ਦੇ ਜੇਸੋ ਸਥਾਨ ਤੇ ਆਪਾਂ ਖੜੇ ਆ ਗੁਰਦੁਆਰਾ ਸ਼੍ਰੀ ਵਿਵਾਨਗਰ ਸਾਹਿਬ ਇਹ ਸਭ ਤੋਂ ਪਵਿੱਤਰ ਤੇ ਪਾਕਿਸਤਾਨ ਆ ਜਿੱਥੇ ਧੰਤਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਤਾਂ ਰੰਗਰੇਟੇ ਗੁਰੂ ਦੇ ਬੇਟੇ ਬਾਬਾ ਜੀਵਨ ਸਿੰਘ ਜੀ ਇਸ ਸਥਾਨ ਤੇ ਪਹੁੰਚੇ ਸੀ ਇਸੇ ਸਥਾਨ ਤੇ ਗੁਰੂ ਸਾਹਿਬ ਜੀ ਨੇ ਆਪ ਪਵਿੱਤਰ ਸੀਸ ਜਿਹੜੇ ਆ ਉਹ ਲੈ ਕੇ ਮਾਤਾ ਜੀ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਉਹਨਾਂ ਦੇ ਨਾਲ ਇਸ ਸਥਾਨ ਤੋਂ ਚਾਲੇ ਪਾਏ ਸੀ ਸਤਬਰਾਂ ਦਾ ਸੀਸ ਦਾ ਸੰਸਕਾਰ ਗੁਰਦੁਆਰਾ ਸੀਸਗੰਜ ਸ਼੍ਰੀ ਅਨੰਦਪੁਰ ਸਾਹਿਬ ਕੀਤਾ ਸੋ ਇਹ ਸਥਾਨ ਊਜ ਨੀਕ ਤੇ ਸੋਭ ਨੀਕ ਆ ਦਿੱਲੀ ਦੇ ਸਿੱਖ ਅਕਸਰ ਆ ਕੇ ਇੱਥੇ ਵੱਡੀ ਸੇਵਾ ਕਰਦੇ ਆ ਤੇ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੀ ਕਾਰ ਸੇਵਾ ਇਹ ਬਾਬਾ ਬਚਨ ਸਿੰਘ ਜੀ ਬਾਬਾ ਮਹਿੰਦਰ ਸਿੰਘ ਜੀ ਉਹ ਮਹਾਨ ਸੰਪਰਦਾ ਬਾਬਾ ਹਰਵਾਰਦ ਸਿੰਘ ਜੀ ਦਿੱਲੀ ਵਾਲਿਆਂ ਦੀ ਜਿਨ੍ਹਾਂ ਦਾ ਬਹੁਤ ਪੰਥ ਦੇ ਵਿੱਚ ਸਤਕਾਰ ਆ ਉਹਨਾਂ ਨੂੰ ਇਹ ਸੌਂਪੀ ਸੀ ਤੇ ਥੋੜੇ ਸਮੇਂ ਦੇ ਵਿੱਚ ਬਹੁਤ ਖੂਬਸੂਰਤ ਸਤਿਗੁਰ ਜੀ ਨੇ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਉਹ ਸੰਪੂਰਨ ਕਰਵਾਈ ਆ ਅੱਜ ਸਤਿਗੁਰ ਜੀ ਪ੍ਰਕਾਸ਼ਮਾਨ ਹੋਏ ਆਪਣੇ ਇਸ ਅਸਥਾਨ ਦੇ ਉੱਤੇ ਤੇ ਮੈਂ ਸਾਰੀ ਸੰਗਤ ਨੂੰ ਬਾਰ-ਬਾਰ ਮੀਡੀਆ ਰਾਹੀਂ ਵੀ ਅਖਬਾਰਾਂ ਰਾਹੀਂ ਵੀ ਤੇ ਸੋਸ਼ਲ ਮੀਡੀਆ ਰਾਹੀਂ ਵੀ ਬੇਨਤੀ ਕਰਦਾ ਕਿ ਇਸ ਸਥਾਨ ਤੋਂ ਰਾਤ ਦੇ ਦੀਵਾਨ 28 ਤਰੀਕ ਨੂੰ ਸਜਣਗੇ ਜਿਹਦੇ ਭਾਈ ਪਿੰਦਰਪਾਲ ਸਿੰਘ ਜੀ ਔਰ ਭਾਈ ਹਰਜਿੰਦਰ ਸਿੰਘ ਜੀ ਸ਼੍ਰੀ ਨਗਰ ਵਾਲੇ ਰਾਤ ਦੇ ਦੀਵਾਨ ਤੇ ਫਿਰ ਅੰਮ੍ਰਿਤ ਵੇਲੇ ਸਮੂਹ ਨੇ ਹੰਗ ਸਿੰਘ ਜੱਥੇਬੰਦੀਆਂ ਇੱਕ ਵਾਰੀ ਖਾਲਸਾ ਜਾਹੋ ਜਲਾਲ ਦੇ ਨਾਲ ਇਸ ਸਥਾਨ ਤੋਂ ਅੰਮ੍ਰਿਤ ਵੇਲੇ ਨਗਰ ਕੀਰਤਨ ਦੀ ਪ੍ਰਮਤਾ ਹੋਊਗੀ ਜਿਹੜੀ ਸਾਨੂੰ ਉਹ ਵੀ ਪਵਿੱਤਰ ਯਾਦ ਦਿਵਾਊਗੀ ਕਿ ਕਿਵੇਂ ਦਾ ਸਮਾਂ ਸੀ ਸਾਤਗੁਰ ਜੀ ਨੇ ਸੋ ਚਾਲੇ ਪਾਇ ਨਗਰਕ੍ਰਿਸ਼ਨ ਦੇ ਰੂਪ ਦੇ ਵਿੱਚ ਸੋ 29 ਤਰੀਕ ਅਮਰਤ ਵੇਲੇ ਮਾਈ ਭਾਈ ਇੱਕ ਇੱਕ ਪਰਿਵਾਰ ਚੋਂ ਦੋ ਦੋ ਜੀ ਘਟੂ ਘਟ ਇਸ ਸਥਾਨ ਤੇ ਸਵੇਰੇ ਅਮਰਤ ਵੇਲੇ ਹਾਜ਼ਰੀ ਭਰਨ ਤੇ 29 ਤਰੀਕ ਨੂੰ ਇਹਨਾਂ ਦੀਵਾਨਾਂ ਦੀ ਜਿਹੜੀ ਸੰਪੂਰਤਾ ਉਹ ਗੁਰਦੁਆਰਾ ਸ਼੍ਰੀ ਗੰਗ ਸਾਹਿਬ ਛੇ ਅਨੰਦਪੁਰ ਸਾਹਿਬ ਵਿਖੇ ਹੋਊਗੀ ਸੋ ਸਾਰਿਆਂ ਦਾ ਤੇ ਬਾਬਾ ਜੀ ਦਾ ਬਾਬਾ ਬਚਨ ਸਿੰਘ ਜੀ ਦਾ ਬਾਬਾ ਮਹਿੰਦਰ ਸਿੰਘ ਜੀ ਦਾ ਭਾਈ ਪੂਰਨ ਸਿੰਘ ਜਿਹੜੇ ਇੱਥੇ ਆਪਕਾਰ ਸੇਵਾ ਦੀ ਦੇਖਰੇ ਕਰਦੇ ਰਹੇ ਉਹਨਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਿੰਘ ਸਾਹਿਬਾਂ ਦਾ ਧੰਨਵਾਦ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗਾਟ ਸਿੰਘ ਸਾਹਿਬ ਬਾਬਾ ਤੇਜ ਸਿੰਘ ਜੀ ਸਰਦਾਰ ਦਲਜੀਤ ਸਿੰਘ ਪਿੰਡ ਦਾ ਸਾਡੇ ਮੈਂਬਰ ਐਸਜੀਪੀਸੀ ਅੰਤਰ ਕਮੇਟੀ ਦੇ ਮੇਰੇ ਨਾਲ ਮੈਂਬਰ ਆ ਤੇ ਭਾਈ ਅਮਰਜੀਤ ਸਿੰਘ ਜੀ ਚਾਵਲਾ ਹੋਰ ਵੀ ਮਹਾਪੁਰ ਸਾਰੇ ਪਹੁੰਚੇ ਆ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਉਹ ਮੁਬਾਰਕ ਸਥਾਨ ਆ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਇੱਥੇ ਦਿੱਲੀ ਤੋਂ ਗੁਰਦੁਆਰਾ ਸੀਸਗੰਜ ਸਾਹਿਬ ਆ ਜਿੱਥੇ ਉੱਥੋਂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਮubaruk ਸੀਸ ਭਾਈ ਜਤਾ ਜੀ ਬਾਬਾ ਜੀਵਨ ਸਿੰਘ ਜੀ ਦੇ ਰਿਲੇਟਿਡ ਗੁਰੂ ਕੇ ਬੇਟੇ ਪਾਕਿਸਤਾਨ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਲੈ ਕੇ ਆਏ ਸੀ। ਔਰ ਇੱਥੇ ਹੀ ਮਾਤਾ ਨਾਨਕੀ ਜੀ ਮਾਤਾ ਗੁਜਰੀ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਏ। ਔਰ ਕਿਉਂਕਿ ਹੁਣ 350 ਸਾਲਾਂ ਸ਼ਤਾਬਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਮਨਾਈ ਜਾ ਰਹੀ ਆ ਤਾਂ ਇਹਨਾਂ ਸ਼ਤਾਬਦੀ ਦੇ ਪ੍ਰੋਗਰਾਮਾਂ ਦੇ ਵਿੱਚ ਇਹ ਸਥਾਨ 'ਤੇ ਬਹੁਤ ਜ਼ਿਆਦਾ ਅਹਿਮ ਆ 28 ਤਰੀਕ ਸ਼ਾਮ ਨੂੰ ਇੱਥੇ ਬਹੁਤ ਸੋਹਣੇ ਗੁਰਮਤ ਸਮਾਗਮ ਹੋਣੇ ਆ ਔਰ 29 ਤਰੀਕ ਨੂੰ ਇੱਕ ਇਤਿਹਾਸਕ ਸ਼ਹੀਦੀ ਨਗਰ ਕੀਰਤਨ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਵਿਵਾਨਗੜ੍ਹ ਸਾਹਿਬ ਤੋਂ ਗੁਰਦੁਆਰਾ ਸੀਸਗੰਨ ਸਾਹਿਬ ਆਨੰਦਪੁਰ ਸਾਹਿਬ ਨੂੰ ਚਲੂਗਾ ਇਹਨਾਂ ਇਤਿਹਾਸਕ ਪਲਾਂ ਦੇ ਸਾਨੂੰ ਸਾਰਿਆਂ ਨੂੰ ਗਵਾਹ ਬਣਨਾ ਚਾਹੀਦਾ ਵੱਡੀ ਗਿਣਤੀ ਦੇ ਵਿੱਚ ਇੱਥੇ ਹੋਣੇ ਚਾਹੀਦਾ ਸਾਰੇ ਦਲਪੰਥ ਕਾਰਸੇਵਾ ਵਾਲੇ ਮਹਾਂਪੁਰਸ਼ ਟਕਸਾਲਾਂ ਅਤੇ ਸਾਰੀਆਂ ਸਿੱਖ ਸੰਸਥਾਵਾਂ ਵੀ ਪਹੁੰਚ ਰਹੀਆਂ ਸਿੱਖ ਕੌਮ ਨੂੰ ਅਪੀਲ ਆ ਕਿ 29 ਤਰੀਕ ਨੂੰ ਅੰਮ੍ਰਿਤ ਵੇਲੇ 29 ਨਵੰਬਰ ਨੂੰ ਇਸ ਸਥਾਨ ਤੇ ਪਹੁੰਚਣਾ ਇੱਥੋਂ ਫਿਰ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਨੂੰ ਜਾਵਾਂਗੇ ਬਾਕੀ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਕਾਰ ਸੇਵਾ ਵਾ ਉਹ ਕਾਰ ਸੇਵਾ ਵਾਲੇ ਮਾਪੂਸ਼ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਅਤੇ ਬਾਬਾ ਮਹਿੰਦਰ ਸਿੰਘ ਜੀ ਉਹਨਾਂ ਨੇ ਸੰਪੂਰਨ ਕਰਵਾਈ ਆ ਸੋਹਣੇ ਦਰਬਾਰ ਬਣੇ ਆ ਗੁਰੂਕੀਆਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰਨ ਔਰ ਜੋ ਇਤਿਹਾਸਕ ਪਲ ਆ ਰਹੇ ਆ ਬੱਚਿਆਂ ਨੂੰ ਨਾਲ ਲੈ ਕੇ ਤਵਾਰੀਖ ਤੇ ਇਤਿਹਾਸ ਨਾਲ ਜੁੜਨ ਦੇ ਲਈ ਆਪਾਂ 29 ਨਵੰਬਰ ਨੂੰ ਅੰਮ੍ਰਿਤ ਵੇਲੇ ਇਤਿਹਾਸਕ ਪਲਾਂ ਦੇ ਗਵਾਹ ਬਣ ਗਏ